ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਅੱਜ ਵੀਰ ਚਾਰ ਤੋਕੜਾਂ ਵਹਿੜਾਂ ਲੈ ਕੇ ਆਇਆ ਬਹੁਤ ਟੌਪ ਦੀਆਂ। ਇੱਕ ਵੀਰ ਨੇ ਗਿਫਟ ਦੇਣਾ ਅੱਜ ਸਾਰੀਆਂ ਵਹਿੜਾਂ ਦੇ ਨਾਲ, ਕਹਿੰਦਾ ਜੇ ਕੋਈ ਤਿੰਨ ਵਹਿੜਾਂ ਖਰੀਦੂ ਉਹਦੇ ਨਾਲ ਆ ਫ੍ਰੀ ਦੇਣੀ ਆ। ਤੇ ਬਾਕੀ ਆਪਾਂ ਵੀਰ ਕੋਲ ਡਿਟੇਲ ਲਵਾਂਗੇ। ਬਹੁਤ ਹੀ ਚੰਗੀਆਂ ਵਹਿੜਾਂ, ਦੁੱਧ ਅੱਠ ਤੋਂ ਦਸ ਕਿਲੋ, ਚੰਗੀਆਂ ਵਹਿੜਾਂ ਵਾ ਜੀ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ ਜੀ। ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਵੇ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਦੀ ਡਿਟੇਲ ਕਰ ਲੈਨੇ ਆ ਜੀ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨੋਂ ਨਹੀਂ ਹਟਣਾ ਤੇ ਆਪਾਂ ਤੁਹਾਨੂੰ ਪਸ਼ੂ ਦਿਖਾਉਣੋਂ ਨਹੀਂ ਹਟਣਾ। ਜਿੰਨੇ ਸ਼ੇਅਰ ਵਧਣਗੇ ਓਨੇ ਪਸ਼ੂ ਹੋਰ ਆਉਣਗੇ ਜੀ। ਗੱਲਬਾਤ ਕਰਦੇ ਆ ਗਿਆਨ ਵੀਰ ਨਾਲ, ਡਿਟੇਲ ਲੈਨੇ ਆ।
ਖਲੋਇਆ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਠੀਕ ਠਾਕ। ਤੁਸੀਂ ਸੁਣਾਓ ਕਿੱਦਾਂ?
ਚੜ੍ਹਦੀ ਕਲਾ ਵੀਰੇ।
ਕਿੰਨੇ ਪਸ਼ੂ ਅੱਜ?
ਵੀਰੇ ਚਾਰ ਹੈ ਆਪਣੇ ਕੋਲ ਅੱਜ।
ਚਾਰ। ਤੇ ਕਿੰਨੇ ਕਿੰਨੇ ਦੁੱਧ ਵਾਲੀਆਂ?
ਵੀਰੇ ਦੁੱਧ ਸਾਢੇ ਤਿੰਨ ਕਿਲੋ ਤੋਂ ਲੈ ਕੇ ਤੇ ਦੁੱਧ ਗਿਆਰਾਂ ਲੀਟਰ ਤੱਕ ਹੈਗੇ।
ਠੀਕ ਆ, ਐਡਰੈਸ ਦੱਸ ਦੇ ਵੀਰ ਆਪਣਾ।
ਵੀਰੇ ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ ਰਾਜਪੂਤਾਂ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਮੁੱਲ ਬਿਲਕੁਲ ਜਾਇਜ਼ ਹੋਣਗੇ।
ਮੁੱਲ ਬਿਲਕੁਲ ਜਾਇਜ਼। ਮੇਰੇ ਵੀਰ ਨੇ ਕਹਾ ਐਡਰੈਸ ਸੁਣ ਲਓ ਫੇਰ ਦੋਰੇ। ਆਪਣਾ ਪਿੰਡ ਸੁਧਾਰ ਹੈ ਵੀਰੇ, ਤਹਿਸੀਲ ਹਾਂ ਪਿੰਡ ਸੁਧਾਰ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ।
ਜਿੱਦਾਂ ਬੱਸ ਝੋਕਾ ਦਿੰਦੇ ਨੇ ਉਦਾਂ ਦੇ ਕੇ ਦੱਸ।
ਵੀਰੇ ਆਪਾਂ ਨੂੰ ਡੇਰਾ ਬਿਆਸ ਵੀ ਕੋਈ ਨੌ ਦਸ ਕਿਲੋਮੀਟਰ ਪੈਂਦਾ ਵਾ, ਆਪਾਂ ਨੂੰ ਇਧਰੋਂ ਮਹਿਤਾ ਵੀ ਨੌ ਦਸ ਕਿਲੋਮੀਟਰ ਪੈਂਦਾ ਵਾ।
ਠੀਕ ਆ ਜੀ।
ਆਪਣੇ ਲਾਗੇ ਰਈਆ ਸ਼ਹਿਰ ਆ ਛੇ ਕਿਲੋਮੀਟਰ, ਇਧਰੋਂ ਖਿਲਚੀਆਂ ਵਾ ਉਹ ਵੀ ਛੇ।
ਹਾਂਜੀ ਹਾਂਜੀ, ਠੀਕ ਆ,
ਤੇ ਇੱਥੇ ਆਪਣਾ ਗੁਰਦੁਆਰਾ ਵਾ ਗੁਰੂ ਤੇਗ ਬਹਾਦਰ ਸਾਹਿਬ ਦਾ, ਨੌਵੀਂ ਪਾਤਸ਼ਾਹੀ ਦਾ, ਬਾਬਾ ਬਕਾਲਾ ਸਾਹਿਬ, ਉਹ ਵੀ ਆਪਾਂ ਨੂੰ ਛੇ ਕਿਲੋਮੀਟਰ ਹੈ ਵੀਰੇ।
ਹਾਂਜੀ,
ਮੇਲਾ ਵੀ ਚੱਲਣ ਡਿਆ ਵਾ।
ਠੀਕ ਆ, ਠੀਕ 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 ਆ।
ਮੇਲਾ ਚੱਲਣਾ ਰੱਖੜ ਪੁੰਨਿਆ ਦਾ। ਹਾਂਜੀ
ਤੇ ਫੋਨ ਨੰਬਰ ਬੋਲ ਦੇ ਵੀਰ ਆਪਣਾ।
ਵੀਰੇ ਫੋਨ ਨੰਬਰ ਅਠਾਨਵੇਂ ਸੱਤ ਬਾਹਠ ਚੁਰਾਸੀ ਦੋ ਉਣਹੱਤਰ।
ਪਹਿਲਾ ਮਾਲ ਕਿੱਥੇ ਕਿੱਥੇ ਘੱਲਤਾ ਜੀ?
ਏਦਾਂ ਵੀ ਜਿਹਦੇ ਕਰਮਾਂ ਚੱਲ ਜਾਂਦਾ ਤੇ
ਦੂਰ ਹੀ ਕਿ ਲੈ ਕੇ ਨੇੜੇ?
ਕੁਝ ਦੂਰ ਗਈਆਂ, ਕੁਝ ਲਾਗੇ ਗਈਆਂ ਵੀਰੇ।
ਠੀਕ ਆ।
ਹਾਂ
ਬਾਕੀ ਜਿਹੜੇ ਤੇਰੇ ਮੁੱਲ ਹੁੰਦੇ ਆ ਵੀ ਜਿਹੜੇ ਤੇ ਵੀਰ ਜਿਹੜੇ ਪੱਧਰਾ ਕੰਮ ਕਰਦੇ ਨਾ, ਦੁੱਧ ਦੁੱਧ ਪੀਣ ਨੂੰ ਖਰੀਦਦੇ ਆ ਘਰਾਂ ਵਾਸਤੇ ਹਨਾ, ਉਹ ਲੈ ਜਾਂਦੇ ਆ।
ਹਾਂਜੀ ਬਿਲਕੁਲ ਬਿਲਕੁਲ
ਲੋੜਵੰਦ ਵੀਰ ਨੂੰ ਦਿੰਨਾ ਵਾ ਵੀਰ ਮਾਲ, ਲੋੜਵੰਦ ਵੀਰਾਂ ਲਈ ਜ਼ਰੂਰਤ ਪੂਰੀ ਕਰਦਾ ਵਾ ਇਹ ਵੀਰ।
ਬਿਲਕੁਲ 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 ਬਿਲਕੁਲ। ਨਾਲੇ ਹੈ ਵੀਰੇ ਆਪਣਾ
ਮੁੱਲ ਫਿਕਸ ਹੀ ਕਰਨੇ ਆ ਕਿ ਵਾਧਾ ਘਾਟਾ ਆਊ?
ਨਹੀਂ ਫਿਕਸ ਹੀ
ਪਹਿਲੇ ਨੰਬਰ ਵਾਲੀ ਤੇ ਤੋਰ ਦੇ ਕਰਾਂ ਖੋਲ ਕੇ, ਤੋਰ ਦੇ,
ਮੁੱਲ ਆਪਣਾ ਫਿਕਸ ਹੀ ਹੈ ਵੀਰੇ।
ਨਾਲੇ ਤੋਰੀ ਜਾਵੇ ਨਾਲ ਡਿਟੇਲ।
ਵੇ ਵੀਰੇ ਇਧਰ
ਤੋਰ ਤੋਰ, ਇੰਨਾ ਟਾਈਮ ਨਹੀਂ ਹੈਗਾ ਵੀਰ ਮੇਰਾ, ਚੱਲ ਜਾਂਦੇ, ਗਰਮੀ ਬੜੀ ਆ, ਚੱਲ।
ਠੰਡੀ ਬਹੁਤ ਆ।
ਠੰਡੀ ਤੇ ਇੰਨੀ ਛੱਡ ਗਾ।
ਸੂਆ ਇਹਦਾ ਕਿੰਨਵਾਂ ਵੀਰ?
ਸੂਆ ਦੂਜਾ
ਦੂਜਾ ਸੂਆ ਸੂਈ ਆ। ਸੂਈ ਦਾ ਪਤਾ ਕਿੰਨਾ ਕੁ ਚਿਰ ਦੀ ਆ?
ਵੀਰੇ ਘੱਟੋ ਘੱਟ ਦੋ ਢਾਈ ਮਹੀਨੇ ਹੋ ਗਏ ਸੂਈ ਨੂੰ।
ਦੋ ਤੋਂ ਢਾਈ ਮਹੀਨੇ ਹੋ ਗਿਆ। ਜਰਸੀ ਆ ਜੀ ਇਹ, ਝੁੰਗੀ ਜਰਸੀ ਜੇ ਜਿਹਨੂੰ ਕਹਿ ਦਿੰਦੇ ਵੀ ਝੁੰਗਾ ਡੰਗਰ ਕਰਮਾਂ ਵਾਲਾ ਹੁੰਦਾ, ਉਹ ਜਰਸੀ ਆ ਇਹ। ਬਾਕੀ ਕੱਦ ਵਜਨ ਤੁਸੀਂ ਆਪ ਵੇਖ ਲਓ, ਬੇਲ ਤਕਰੀਬਨ ਕਾਫੀ ਲੰਮੀ ਆ। ਗਿਆਨ ਵੀਰ ਜਿੰਨਾ ਕੁ ਲੰਮਾ ਉਨੀ ਕੁ ਲੰਮੀ ਬੇਲ ਹੋਣੀ ਇਹਦੀ।
ਆਹ ਵੇਖੋ, ਕੱਦ ਵੀ ਸੋਹਣਾ,
ਇਹਦੇ ਪੂਰੀ ਤਗੜੀ ਵੱਡੀ ਵੈੜ ਆ ਇਹ।
ਵੱਡੀ ਆ, ਵੱਡੀ ਆ ਕਿ ਮੰਨਣ ਯੋਗ ਇਹ ਗੱਲ।
ਤੇ ਸਿੰਗ ਵੀ ਇਹਦੇ ਝੁੰਗੇ ਆ, ਕੋਈ ਹੈ ਨਹੀਂ ਬਹੁਤੇ।
ਸਿੰਘ ਝੁੰਗਾ। ਤੇ ਵੀਰ ਮਾਰਦੀ ਮੂਰਦੀ ਤੇ ਨਹੀਂ ਇਹ ਨਾ ਸਿੰਘ ਜਿਹੜੇ ਜਿਹੜੇ ਲਈ ਫਿਰਦੇ ਆ, ਜੱਫੀਆਂ ਪਾ ਪਾ ਦਿਖਾਉਂਦਾ ਵੀਰ।
ਨਾ ਨਾ ਨਾ, ਆ
ਆ ਵੇਖੋ, ਲੋ
ਭੁੱਖ ਨਹੀਂ ਕਹਿੰਦੀ ਇਹ, ਬਹੁਤੀ ਕਰਮਾਂ ਵਾਲੀ ਆ, ਕਿਤੇ ਲੱਤ ਨਹੀਂ ਲਾਉਂਦੀ ਤੇ ਪੂਛ ਵੀ ਨਹੀਂ ਹਿਲਾਉਂਦੀ ਕਿਤੇ।
ਲੱਤ ਨਹੀਂ ਲੋ। ਠੀਕ
ਅੱਛਾ, ਪੂਛ ਵੀ ਨਹੀਂ ਹਿਲਾਉਂਦੀ, ਮੱਛਰ ਲੜ ਜੇ ਜੇ
ਨਾ, ਮੱਛਰਾਂ ਵਾਲਾ ਬਲਬ ਲਾਏ ਖੱਟਿਆ ਵੇ।
ਠੀਕ,
ਇਹ ਨਾ ਮਰ ਜਾਂਦਾ ਮੱਛਰ।
ਹੋਰ
ਅੱਛਾ ਜੀ,
ਹਾਂ।
ਇੱਕ ਇੱਧਰ ਲਾਇਆ, ਇੱਕ ਉੱਧਰ ਲਾਇਆ ਵੇ।
ਥਾਣ ਥੁਣ ਵੀਰ ਕਿੱਦਾਂ, ਚਵਾ ਚੂ ਕਿੱਦਾਂ?
ਮੈਂ ਨਾ ਵੀ ਚਵਾ ਛੱਡ ਹੀ ਗੱਲ ਦਾ ਉਹਦੇ
ਨਹੀਂ ਗੱਲ ਛੱਡਣੀ ਨਹੀਂ, ਗੱਲ ਦੱਸ ਤੂੰ।
ਚਵਾ ਇੱਕ ਨੰਬਰ,
ਹਾਂ ਏਦਾਂ ਗੱਲ ਦੱਸ ਛੱਡ।
ਕੋਈ ਭੂਰ ਛੱਟਾ ਹੋਵੇ, ਥਣ ਵੱਧ ਘੱਟ ਹੋਵੇ, ਆਪਣੀ ਗਰੰਟੀ ਵੀਰੇ।
ਹਾਂ ਆਹ ਵੇਖੋ ਥਣ, ਥਣ ਕਰੋ ਚੈੱਕ ਵੀ, ਮੁੱਠੀ ਵਾਲਾ ਥਣ ਲੱਗਾ, ਥਣ ਹੈ ਵੀ ਸੋਹਣਾ, ਚਾਰੇ ਬਰਾਬਰ।
ਕੁੱਖ ਨਹੀਂ ਵੇ, ਮੁੱਠੀ ਵਾਲਾ ਥਣ ਆ ਵੇ। ਬਿਲਕੁਲ
ਤੇ ਦੁੱਧ
ਵੀਰ ਜੀ, ਹੁਣ ਨਾ ਮੌਸਮ ਬਦਲ ਜਾਣਾ, ਦੁੱਧ ਨੇ ਬਥੇਰਾ ਕਰ ਜਾਣਾ। ਹੁਣ ਇਸ ਟਾਈਮ ਨਾ ਦੁੱਧ ਹੋਊ ਅੱਠ ਕਿਲੋ, ਕੋਈ ਮੇਰਾ ਸੌਦਾ ਕਰਨਾ ਸੱਤ ਕਿਲੋ ਦੁੱਧ ਮੰਨ ਕੇ ਸੌਦਾ ਕਰ ਲੇਗਾ।
ਠੀਕ ਆ।
ਹਾਂ,
ਬਾਕੀ ਜਿੱਡੀ ਸੋਹਣੀ ਆ, ਸੋਹਣੀ ਮੈਨੂੰ ਬੜੀ ਲੱਗੀ ਜਾਂਦੀ ਆ। ਤੇ ਦੇਣੀ ਕਿੰਨੇ ਕੁ ਦੀ ਆ?
ਦੇਣੀ ਵੀਰੇ ਜਾਇਜ਼ ਹੀ ਆ, ਮੁੱਲ ਆਪਣੇ ਨਾ ਦੇਣ ਲੈਣ ਵਾਲੇ
ਕਿੰਨੇ ਕੁ ਦੀ, ਕਿੰਨੇ ਕੁ ਦੀ ਦੇਣੀ ਆ?
ਦੇ ਦੀ ਵੀਹ ਹਜ਼ਾਰ ਦੀ
ਕੀ ਤਾਂ ਕੋਈ ਮੇਰਾ ਰਿਸ਼ਤੇਦਾਰ ਹੀ ਫੋਨ ਕਰ ਲੇ।
ਵੀਰੇ। ਹਾਂ ਨਾ, ਜਿਹੜੀ ਦੇਣੀ ਹੈ ਨਾ ਆਪਾਂ ਇਹ ਸੋਲਾਂ ਹਜ਼ਾਰ ਰੁਪਏ ਦੇਣੀ ਹੈ।
ਹਾਂ, ਮਾਣ ਤਾਣ ਕਿੰਨਾ ਕਰਨਾ?
ਸਿਰਫ ਇੱਕ ਛੋਟ ਪੰਜ ਸੌ ਰੁਪਏ ਆਊਗੀ, ਇਹ ਤੋਂ ਵੱਧ ਕੋਈ ਮੇਰਾ ਵੀਰ ਕੋਈ ਚੌਦਾਂ ਸਾਢੇ ਚੌਦਾਂ ਵਾਲਾ ਮੇਰਾ ਵੀਰ ਫੋਨ ਨਾ ਲਾਵੇ।
ਹਾਂ
ਦੁੱਧ ਘੱਟ ਹੋਵੇ ਤੇ ਫਿਰ ਮੈਨੂੰ ਕਵੇ, ਮੇਰੇ ਘਰ ਆਣ ਕੇ ਸਾਈ ਪਾ ਕੇ ਦੋ ਟਾਈਮ ਚਾਰ ਟਾਈਮ ਚੋਵੇ, ਤੇ ਚੌਦਾਂ ਸਾਢੇ ਚੌਦਾਂ ਵਾਲਾ ਪੰਦਰਾਂ ਵਾਲਾ ਫੋਨ ਨਾ ਲਾ ਮੇਰਾ ਵੀਰ।
ਠੀਕ ਆ। ਸੋਲਾਂ ਹਜ਼ਾਰ ਚੋਂ ਕਿੰਨੇ ਛੋਟ ਕਰਨੀ ਆ?
ਸੋਲਾਂ ਹਜ਼ਾਰ ਚੋਂ ਪੰਜ ਸੌ ਰੁਪਏ ਛੋਟ, ਸਾਢੇ ਪੰਦਰਾਂ ਹਜ਼ਾਰ ਦੀ ਦੇਣੀ ਆ।
ਸਾਢੇ ਪੰਦਰਾਂ ਹਜ਼ਾਰ ਪੰਜ ਸੌ ਰੁਪਈਆ ਗਿਣ ਕੇ ਲੈਣਾ ਵੀਰ ਕਹਿੰਦਾ।
ਠੰਡੀ ਸੀਲ ਆ, ਵੱਡੀ ਵਹਿੜ ਆ, ਦੁੱਧ ਇਹਨੇ ਜ਼ਿਆਦਾ ਨਹੀਂ ਨਾ, ਜ਼ਿਆਦਾ ਨਹੀਂ, ਦੁੱਧ ਇਹਨੇ ਦਸ ਬਾਰਾਂ ਲੀਟਰ ਦੁੱਧ ਕਰ ਜਾਣਾ ਵੀਰ।
ਬਾਕੀ ਜਰਸੀ ਆ, ਦਿਨ ਦਹਾਂ ਦੀ ਖੇਡ ਆ। ਹੋਰ ਦਹਾਂ ਦਿਨਾਂ ਨੂੰ ਇਹ ਆ ਵੀ ਦੁੱਧ ਤਕਰੀਬਨ ਜਿਹੜੀਆਂ ਪੰਜ ਪੰਜ ਕਿਲੋ ਦਿੰਦੀਆਂ ਨਾ, ਉਹਨਾਂ ਵੀ ਦਸ ਦਸ ਕਿਲੋ ਦੇਣਾ ਵਾ।
ਬਸ ਬਸ ਵੇ ਚੱਡਾ ਵੇ ਮੇਰਾ ਵੀ
ਆਹ ਵੇਖੋ ਥਣ ਤੇ ਸੋਹਣਾ ਵਾ ਵੀਰ, ਜਿਆਦੀਆਂ ਸਿਫਤਾਂ ਨਾ ਕਰ ਹੁਣ ਤੂੰ।
ਗੁੱਦਾ, ਠੰਡੀ ਇੰਨੀ ਛੱਡ ਹੀ ਗੱਲ ਦੇ ਤੇ।
ਬਹੁਤ ਹੀ ਵਧੀਆ ਵੈੜ ਆ, ਚੰਗੀ ਆ, ਸੋਹਣੀ ਸੁਨੱਖੀ ਪੂਰੀ ਆ।
ਹਾਂਜੀ,
ਆਹ ਦੂਜੇ ਨੰਬਰ ਵਾਲੀ ਬਾਰੇ ਦੱਸ।
ਇਹਦੇ ਕੋਲ ਵੀਰ ਦੂਜਾ ਸੂਆ ਇਹ ਵੀ, ਦੁੱਧ ਇਹਦੇ ਕੋਲ ਹੋਊਗਾ ਨੌ ਲੀਟਰ, ਕੋਈ ਅੱਠ ਮੰਗ ਸੌਦਾ ਕਰ ਲੇ।
ਹਾਂ, ਨੌ ਲੀਟਰ, ਅੱਠ ਮੰਨ ਕੇ ਸੌਦਾ ਕਰ।
ਹਾਂ, ਜਵਾਕ ਇਹਦਾ ਵੀ ਹੈ ਨੀਗਾ।
ਸੂਈ ਨੂੰ ਕਿੰਨਾ ਚਿਰ ਹੋ ਗਿਆ?
ਸੂਈ ਨੂੰ ਇਹਨੂੰ ਘੱਟੋ ਘੱਟ ਤਿੰਨ ਚਾਰ ਮਹੀਨੇ ਹੋ ਗਏ ਵੀਰ।
ਤਿੰਨ ਤੋਂ ਚਾਰ ਮਹੀਨੇ ਹੋ ਗਏ।
ਹਾਂ, ਤੇ ਦੁੱਧ ਇਹਨੇ ਵੀਰ ਜ਼ਿਆਦਾ ਨਹੀਂ ਆ, ਤੇ ਠੰਡ ਆ ਗਈ, ਦੁੱਧ ਦਹਾਂ ਤੋਂ ਬਾਹਰ ਇਹਨੇ ਚੱਲ ਜਾਣਾ ਵਾ।
ਲੈ ਜਾ, ਸੋਹਣੀ ਸੁਨੱਖੀ ਪੂਰੀ ਆ, ਥਣ ਬੜਾ ਸੋਹਣਾ ਲੱਗਾ ਇਹਨੂੰ ਹਨਾ,
ਬਿਲਕੁਲ।
ਥਣ ਦੀ ਕੁਆਲਿਟੀ ਚੰਗੀ ਆ।
ਥਾਣ ਦੇ ਵੀਰੇ ਵੇਖ ਸਹੀ, ਇੱਧਰਲੇ ਬੰਨੇ ਵਿਖਾ
ਨਹੀਂ ਬਹੁਤ ਸੋਹਣਾ ਵੇਖ ਲਿਆ ਵੀਰ, ਆਪਾਂ ਵੀਰਾਂ ਭੈਣਾਂ ਨੂੰ ਵੀ ਦਿਖਾ ਦਈਏ। ਆਹ ਵੇਖੋ ਥਣ। ਤੇ ਚਵਾਈ ਇਹਦੀ ਕਿੱਦਾਂ ਕਰਦਾ ਵੀਰ?
ਚਵਾ ਇਹਦੀ ਵੀ ਰੱਸੀ ਪਾ ਕੇ।
ਰੱਸੀ ਪਾਉਣ ਲੱਗਿਆ ਕੋਈ ਭੁੜਕਦੀ ਭੜਕਦੀ ਤੇ ਨਹੀਂ?
ਨਾ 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 ਨਾ, ਜਿਹੜੀ ਭੁੜਕੂ ਵੀਰ ਆਪਾਂ ਦੱਸ ਦਾਂਗੇ, ਜਿਹੜੀ ਨਹੀਂ ਭੁੜਕੂ ਨਹੀਂ ਬਸ।
ਜਿਹੜੀ ਲੱਤਾਂ ਲੁੱਤਾਂ ਮਾਰਦੀ ਵੀਰ ਦੱਸਦੀ ਆਪੇ ਹਨਾ।
ਹਾਂ ਹਾਂ ਵੀਰ ਜ਼ਰੂਰ।
ਠੀਕ ਆ,
ਬਾਕੀ ਹੈ ਵਧੀਆ ਸੀਲ, ਠੰਡੀ ਚਵਾਈ ਕਿਤੇ ਮੋਘੇ ਵਾਂਗੂ, ਥਣ ਵੱਧ ਘੱਟ ਉਹ ਵੀ ਆਪਣੀ ਗਰੰਟੀ ਆ, ਕੋਈ ਭੂਰ ਛੱਟਾ ਨਹੀਂ।
ਭੂਰ ਛੱਟਾ ਕੋਈ ਨਹੀਂ।
ਹਾਂ
ਠੀਕ ਠੀਕ ਆ। ਚਲੋ ਅਸੀਂ ਆ ਗਏ, ਪੁੰਨ ਲੱਗ ਜਾਣਾ ਸਾਨੂੰ ਵੀ, ਤੂੰ ਪਾਣੀ ਢਾ ਲਿਆ।
ਹੈਂ,
ਨਹੀਂ ਨਹੀਂ, ਪਾਣੀ ਤੈਨੂੰ ਪਤਾ ਨਾ ਗਰਮੀ ਆ, ਪਾਣੀ ਤੇ ਨਵਾਈਆਂ ਕਿਦਾਂ ਸ਼ੈਂਪੂ ਮਾਰ ਮਾਰ ਕੇ ਪਾਣੀ ਦੇ।
ਤੇ ਇਹਦਾ ਮੁੱਲ ਵੀਰ ਕਿੰਨਾ ਕਰਨਾ?
ਮੁੱਲ ਵੀਰੇ ਜਾਇਜ਼ ਹੀ ਆ, ਕਰਨ ਨੂੰ ਜਿੰਨਾ ਮਰਜ਼ੀ ਕਰੀਏ ਵੀਰੇ,
ਕਿੰਨਾ? ਹਾਂ,
ਉੱਨੀ ਹਜ਼ਾਰ ਰੁਪਏ ਦੇ ਦਾਂਗੇ।
ਉੱਨੀ ਹਜ਼ਾਰ ਦੀ।
ਹਾਂ, ਉਹੀ ਰੁਪਈਆ ਪੰਜ ਸੌ ਛੋਟ ਨਹੀਂ ਬਸ ਇੱਥੇ।
ਮਾਣ ਤਾਣ ਮੌਕੇ ਤੇ ਕਿੰਨਾ ਕਰਦੇ? ਸਾਢੇ ਅਠਾਰਾਂ ਹਜ਼ਾਰ ਦੀ।
ਹਾਂ,
ਲੈ ਜਾ ਇੱਕ ਰਾਂ ਇਹਨੂੰ ਤੋਰ। ਕੱਦ ਕਾਠ ਵੇਲ ਬਾਲ ਦੀ ਕਾਫੀ ਲੰਮੀ ਆ, ਸੋਹਣੀ ਸੁਨੱਖੀ ਪੂਰੀ ਆ।
ਤਗੜੀ ਵੱਡੀ ਆ, ਵੱਡੀ
ਬਣੀ ਬੁਣੀ ਗਾਂ ਹੈਗੀ ਕਿ ਨਹੀਂ ਵੀਰ?
ਵੀਰੇ। ਆਪਣੇ ਕੋਲ ਬਸ ਦੋ ਚਾਰ ਦਿਨ ਹੀ ਆਉਂਦੀਆਂ ਐਂ ਤੈਨੂੰ।
ਹਾਂ
ਹਾਂ, ਆਪਣੇ ਕੋਲ ਬਣੀ ਨਹੀਂ ਗੀ। ਘਰ ਵਾਲਾ ਹਰ ਕੋਈ ਕਹਿ ਜਾਂਦਾ ਬਸ ਦਸ ਦਿਨ ਹੋ ਗਏ, ਮਹੀਨਾ ਹੋ ਗਿਆ।
ਠੀਕ। ਤੇ ਚੈੱਕ ਕਰਾ ਕੇ ਵੇਖ ਲਿਆ ਕਰ, ਕਈ ਵਾਰ ਕਿਸਮਤ ਦਾ ਪਤਾ ਨਹੀਂ ਹੁੰਦਾ ਵੀ ਕਿਸਮਤ ਪੂਰੀ ਨਿਕਲ ਆਵੇ।
ਆਪਾਂ ਕਿਹੜੇ ਵੀਰੇ ਜੀ ਰੁਪਈਆ ਹਜ਼ਾਰ ਬਾਰਾਂ ਸੌ ਲੈਣਾ ਤਾਂ ਦੋ ਸੌ ਰੁਪਏ ਟਰੈਕਟਰ ਲੈ ਜਾਂਦਾ, ਮੁੜ ਕੇ ਨਾ ਨਿਕਲੇ।
ਚੈੱਕ ਕਰਨ ਦਾ ਵੀ ਡਾਕਟਰ ਪੈਸੇ ਲੈਂਦਾ ਤੁਹਾਡੇ ਕੋਲ।
ਦੋ ਸੌ ਆ ਲੈਣੇ ਆ ਕਿ ਅਗਲੇ ਜੇ ਤੇਲ ਫੂਕ ਕੇ ਆਉਣਾ।
ਚਲੋ ਕੋਈ ਗੱਲ ਨਹੀਂ, ਕੋਈ ਡਾਕਟਰ ਹੈਗਾ ਵੀਰ ਕੋਈ ਜਿਹੜਾ ਹਿਸਾਬ ਨਾਲ ਪੈਸੇ ਲੈਂਦਾ ਹੋਵੇ ਤੇ ਚੰਗਾ ਹੋਵੇ, ਉਹ ਵੀ ਵੀਰ ਨੂੰ ਫੋਨ ਕਰੇ।
ਹਾਂ, ਸਾਢੇ ਸਾਢੇ ਅਠਾਰਾਂ ਹਜ਼ਾਰ ਦੇ ਦਾਂਗੇ।
ਤੇ ਇਹਦਾ ਸਾਢੇ ਅਠਾਰਾਂ ਹਜ਼ਾਰ, ਠੀਕ ਆ, ਫਿਕਸ ਰੇਟ।
ਹਾਂ, ਫਿਕਸ ਫਿਕਸ ਫਿਕਸ।
ਤੇ ਆ ਜਿਹੜੀ ਆ
ਇਹ ਵੀਰੇ ਤਿੱਲੜ ਆ,
ਤਿੱਲੜ,
ਪਹਿਲੇ ਸੂਏ ਆ ਇਹ।
ਪਹਿਲਾ ਸੂਆ ਸੂਈ ਆ,
ਸੂਆ ਇਹਦਾ ਹੋਊਗਾ ਘੱਟੋ ਘੱਟ ਵੀਹ ਤੋਂ ਪੱਚੀ ਦਿਨਾਂ ਦਾ, ਮਹੀਨਾ ਨਹੀਂ ਇਹਦਾ ਕੋਈ, ਬਾਕੀ ਕੋਈ ਮਹੀਨਾ ਮੰਨ ਲਵੇ।
ਪੱਚੀ ਦਿਨਾਂ ਦਾ। ਅਗਲੇ ਥਣ ਦੀ ਤਿੱਲੜ ਆ, ਬਹਿਣੀ ਵਾਲੇ ਬੰਨੇ ਦੀ ਥਣ ਦੀ ਤਿੱਲੜ ਆ।
ਆ ਹਾਂ, ਬਹਿਣੀ ਵਾਲ ਦੇ ਬਹਿਣੀ ਵਾਲੇ ਬੰਨੇ ਦੇ ਅਗਲੇ ਥਾਣੇ ਤਿੱਲੜ ਆ।
ਉਹ ਥੋੜਾ ਜਿਹਾ ਮੋਟਾ ਜਿਹਾ ਵੀ ਹੋਇਆ, ਧੱਕ ਹੈ ਨੂੰ ਮਾੜੀ ਜੀ ਚਵਾਈ ਇਹਦੀ ਰੱਸੀ ਪਾ ਕੇ।
ਹਾਂ ਹਾਂ ਵੀਰੇ, ਚਵਾਈ।
ਚੱਲ ਕੋਈ ਨੀ, ਤੋਰ ਲਾ।
ਇਹ ਵੀਰੇ ਗੱਲ ਏਦਾਂ ਵਾ,
ਹਾਂਜੀ
ਇਹ ਰੱਸੀ ਪਾਉਣ ਲੱਗਿਆ ਮਾੜਾ ਜਿਹਾ ਕਰਦੀ ਆ।
ਹਾਂ,
ਜੋ ਰੱਸੀ ਪਾਉਣ ਲੱਗੀ ਤਾਂ ਹੁਣੀ ਰਾਤੀ ਮਾਰੀ ਇਹਨੇ ਮਾੜੀ ਜੀ।
ਨਹੀਂ ਹਾਂ, ਹੁਣ ਮਾਰ ਇਹਨੂੰ ਕਹਿ ਦਿਹੀ ਨਹੀਂ ਪਹਿਲਾਂ।
ਹੁਣ ਮਾਰ ਏਦਾਂ ਕਿਦਾਂ ਮਾਰਨੀ ਉਹਦਾ ਗੱਲ ਡਿਆ ਕਰਨ, ਰੱਸੀ ਪਾਉਣ ਲੱਗਿਆ ਮਾੜਾ ਜਿਹਾ ਕਰਦੀ ਆ, ਬਾਕੀ ਕੋਈ ਗੱਲ ਨੀ, ਚਵਾਈ ਐ ਵਧੀਆ ਖਲੋ ਕੇ ਕਰਾਉਂਦੀ ਆ।
ਅੱਛਾ ਠੀਕ ਆ।
ਵੀ ਰੱਸੀ ਪਾਉਣ ਲੱਗਾ ਪਹਿਲਣ ਆ ਨਾ।
ਆ ਮਾੜੀ ਜਿਹੀ ਰੱਸੀ ਪਾਉਣ ਲੱਗਿਆ ਕਰਦੀ ਆ ਕਿ।
ਦੂਜੀ ਗੱਲ ਇਹ ਜਿੱਥੋਂ ਆਪਾਂ ਲਿਆਂਦੀ ਘਰ ਵਾਲਾ ਉਹਨਾਂ ਕੁੱਟਦੇ ਕੱਢਦੇ ਰਹੀ ਜਾਂਦੀ ਕਿਤੇ, ਡਰੀ ਵੀ ਆ।
ਅੱਛਾ ਠੀਕ ਆ।
ਤੇ ਦੁੱਧ ਇਸ ਟਾਈਮ ਜਿਹੜਾ ਕੋ ਹਾਜ਼ਰ ਆ ਉਹ ਨਾ ਵੀਰੇ ਗਿਆਰਾਂ ਲੀਟਰ ਆ
ਗਿਆਰਾਂ ਲੀਟਰ ਤਿੰਨਾਂ ਥਣਾਂ ਚੋਂ।
ਤਿੰਨਾਂ ਥਣਾਂ ਦੇ ਵਿੱਚੋਂ।
ਜਿਹੜਾ ਚੌਥਾ ਥਣ ਅਗਲਾ ਵਾ, ਉਹਦੇ ਚ ਧਾਰਾਂ ਆਉਂਦੀਆਂ ਥੋੜੀਆਂ ਬਹੁਤੀਆਂ ਕਿ ਨਹੀਂ?
ਵੀਰੇ ਗੱਲ ਤਾਂ ਉਹਦੇ ਨਾ ਮਗਰੋਂ ਪ੍ਰੈਸ਼ਰ ਪੂਰਾ ਵਾ, ਅਗਲੇ ਬੰਨੇ ਮਾਸ ਆਇਆ ਵਾ, ਮਾਸ ਆ।
ਹਾਂ, ਥਣ ਚ ਮਾਸ ਆਇਆ।
ਹਾਂ ਹਾਂ,
ਇਹਦਾ ਹੱਲ ਵੀ ਹੋਣਾ ਕਈਆਂ ਵੀਰਾਂ ਕੋਲ।
ਹੱਲ ਵੀਰੇ ਹੁਣ ਜਿਹੜੇ ਚੰਗੇ ਤਗੜੇ ਹੈਗੇ ਬੰਦੇ ਉਹ ਤਾਂ ਕਰ ਲੈਣਗੇ, ਆਪਾਂ ਐਵੇਂ ਛੇੜ ਛੇੜ ਕੇ ਬਹਿ ਜਾਈਏ।
ਹਾਂ, ਇਹ ਵੀ ਗੱਲ ਸਹੀ ਆ।
ਆਪਾਂ ਨੂੰ ਜਾਇਜ਼ ਮਿਲੀ ਤੇ ਜਿੰਨੇ ਦੀ ਮਿਲੀ ਆਪਾਂ ਰੁਪਈਆ ਹਜ਼ਾਰ ਬਾਰਾਂ ਸੌ ਰੁਪਈਆ ਲੈ ਕੇ ਦੇ ਦੇਣੀ,
ਠੀਕ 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 ਆ।
ਐਵੇਂ ਆਪਾਂ ਹੋਰ ਫਾਹ ਪਾ ਕੇ ਬਹਿ ਜਾਈਏ।
ਚਲੋ ਕੋਈ ਗੱਲ ਨਹੀਂ। ਆ ਕਈ ਵਾਰਾਂ ਕਹਿੰਦੇ ਹੁੰਦੇ ਆ ਨਾ ਵੀ ਸ਼ੱਕਰ ਬਣਾਉਂਦੇ ਬਣਾਉਂਦੇ ਗੁੜੋਂ ਵੀ ਜਾਈਦਾ ਵਾ, ਹੈਂ।
ਗੁਣੋਂ ਵੀ ਜਾਈਦਾ। ਬਿਲਕੁਲ ਬਿਲਕੁਲ ਬਿਲਕੁਲ।
ਤੇ ਆਪਾਂ ਨੂੰ ਚਾਹ ਪਾਣੀ ਮਿਲ ਗਿਆ ਤਾਂ ਦੇ ਦੇਣੀ ਆ।
ਬਾਕੀ ਚਵਾਈ ਇਹਦੀ ਇਦਾਂ ਦੀ ਆ, ਖਲੋ ਕੇ ਮਿਲਦੀ ਆ, ਰੱਸੀ ਪਾਉਣ ਲੱਗਾ ਸਮੜਾ ਕਰਦੀ ਆ।
ਹਾਂ, ਮੁੱਲ
ਮੁੱਲ ਵੀਰੇ ਦੇਣ ਲੈਣੀ ਇਹਦਾ ਸਤਾਰਾਂ ਹਜ਼ਾਰ ਰੁਪਏ ਵੀਰੇ ਦੇ ਦਾਂਗੇ।
ਠੀਕ ਆ, ਥਣ ਅਗਲੇ ਦੀ ਢਿੱਲੜ ਆ।
ਅਗਲੇ ਥਾਂ ਤੇ ਲੜਿਆ ਵੇਚ ਛੱਡ।
ਮਾਣ ਤਾਣ ਕਿੰਨਾ ਕਰ ਦੇਗਾ?
ਉਹੀ ਵੀਰੇ ਛੋਟ ਪੰਜ ਸੌ ਰੁਪਏ।
ਸਾਢੇ ਸੋਲਾਂ ਹਜ਼ਾਰ ਦੀ।
ਹਾਂ ਹਾਂ ਨਾ ਹਾਂ ਨਾ।
ਆ ਆ ਲਾਸਟ ਵਾਲਾ ਤਿੰਨਾਂ ਨਾਲ ਫ੍ਰੀ।
ਇਹ ਜੇ ਕੋਈ ਤਿੰਨੇ ਲੈ ਜਾਏ ਫਿਰ ਤਿੰਨਾਂ ਨਾਲ ਫ੍ਰੀ ਦੇ ਦਾਂਗੇ, ਨਹੀਂ ਤੇ ਕੋਈ ਮੇਰਾ ਵੀਰ ਕੋਈ ਚਾਹ ਪਾਣੀ ਵਾਲਾ ਫੋਨ ਕਰ ਲੇ, ਦੇ ਦਾਂਗੇ ਉਹਨੂੰ।
ਠੀਕ ਆ ਠੀਕ ਆ। ਤੋਰ ਦੇ ਨੂੰ ਦੋ ਸਾਢੇ ਤਿੰਨ ਕਿਲੋ ਦੁੱਧ ਤਿਆਰ ਆ।
ਇਹਦੇ ਕੋਲ ਆ ਦੁੱਧ ਸਾਢੇ ਤਿੰਨ ਕਿਲੋ। ਹਾਂ ਹਾਂ, ਬੜੀ ਵਧੀਆ।
ਜਰਸੀ ਆ ਗਏ ਇਹ ਵੀ। ਇੱਕ ਇੱਕ ਸਿੰਗ ਝੁੰਗਾ ਇਹਦਾ,
ਹਾਂ, ਹੈ ਹੀ ਸਿੰਗ ਇੱਕੋ ਆ, ਉਹ ਵੀ ਝੁੰਗਾ ਹੀ ਆ।
ਸਿੰਗ ਇੱਕ ਝੁੰਗਾ ਵਾ ਤੇ ਇੱਕੋ ਸਿੰਗ ਆ ਇਹਦਾ।
ਹਾਂ ਬਿਲਕੁਲ।
ਆ ਵੇਖੋ ਜੀ, ਥਣ ਇਹਦਾ ਵੀ ਠੀਕ ਆ, ਮੁੱਠੀ ਦੀ ਜਵਾਲਾ ਹੈਗਾ। ਆ ਜਾਓ ਲੈ
ਬਾਕੀ ਮੈਂ ਭਾਜੀ ਇਹਦੀ ਸੇਵਾ ਕਰੋ ਨਾ ਕੋਈ ਤੇ ਦੁੱਧ ਜ਼ਿਆਦਾ ਨਹੀਂ ਆ, ਇਹਨੇ ਸੱਤ ਅੱਠ ਲੀਟਰ ਤੇ ਇਹਨੇ ਵੀ ਚੱਲ ਜਾਣਾ, ਕਿਉਂਕਿ ਸਾਂਭ ਉਹਨਾਂ ਦੀ ਮਾਸਾ ਵੀ ਹੈ ਨਹੀਂ ਹੈਗੀ।
ਜੀ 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 ਜੀ। ਬਾਕੀ ਜਰਸੀ ਆ।
ਹਾਂ ਤੇ ਹਾਂ,
ਆ ਮੱਖੀ ਮੱਛਰ ਦਾ ਕਰਕੇ ਚੰਗਾ ਭਲਾ ਡੰਗਰ ਦੁੱਧ ਨਹੀਂ ਦੇਣ ਡਿਆ ਤੇ ਹੁਣ ਇਹ ਤੇ ਵਿਚਾਰੀਆਂ ਹੈ ਹੀ।
ਨਾਲੇ ਗਰਮੀ ਹੁਣ ਥੋੜਾ ਗਰਮੀ ਦਾ ਫਰਕ ਪੈ ਜਾਣਾ ਭਾਜੀ ਹੁਣ।
ਹਾਂਜੀ, ਆ ਦਿਨ ਅੱਠ ਦਸ ਦੀ ਖੇਡ ਆ ਹੋਰ।
ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਮੁੱਲ?
ਮੁੱਲ ਵੀਰੇ ਜਾਇਜ਼ ਹੀ ਆ, ਦੁੱਧ ਦੇ ਕੋਲ ਸਾਢੇ ਤਿੰਨ ਕਿਲੋ ਆ, ਰੱਸੀ ਰੁੱਸੀ ਕੋਈ ਨਹੀਂ ਪਾਉਣੀ, ਐਦਾਂ ਥੱਲੇ ਬਹਿ ਕੇ ਚੋਲੋ ਇਹਨੂੰ ਬਸ।
ਹੂੰ ਹਾਂ ਠੀਕ ਆ।
ਗਾੜੀ ਪਹਾੜਾ ਪਾਉਣਾ ਪਾ ਲਓ, ਜੇ ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ, ਐਦਾਂ ਹੀ ਚੋਲੂ।
ਆਹ ਵੇਖੋ ਸਿੰਗ ਦਾ ਝੂਮ।
ਆਵੇ
ਠੀਕ ਆ, ਦਸ ਵਜੇ ਜਾਇਜ਼ ਆ।
ਵੀਰ, ਹਾਂ ਨਾ ਜਿਹੜਾ ਦੇਣ ਲੈਣਾ ਪਚਵੰਜਾ ਸੌ ਰੁਪਈਆ ਵਾ
ਹਾਂਜੀ,
ਤੇ ਪੰਜ ਸੌ ਰੁਪਈਆ ਛੋਟ, ਪੰਜ ਹਜ਼ਾਰ ਦੇ ਦਾਂ।
ਪੂਰੇ ਪੰਜ ਹਜ਼ਾਰ ਦੀ। ਠੀਕ ਆ।
ਹਾਂ ਬਸ ਚੜ੍ਹਦੀ ਕਲਾ ਮੇਰਾ ਵੀਰ, ਕੋਈ ਆਵੇ ਤਸੱਲੀ ਕਰਕੇ ਖੜੇ, ਜਿਹੜੀ ਆਪਾਂ ਗੱਲ ਕਹੀ ਆ ਉਹ ਹੈ, ਜਿਹੜੀ ਨਹੀਂ ਤੇ ਨਹੀਂ।
ਕਰਨੀ ਵੀਰ ਕੋਈ ਗੱਲਬਾਤ ਹੋਰ? ਠੀਕ ਆ
ਜੇ ਫੁੜਕਦੀ ਆ ਲੱਤ, ਰੱਸੀ ਪਾਉਣ ਲੱਗਾ ਰੱਸੀ ਪਾਉਣ ਲੱਗਾ ਫੁੜਕਦੀ ਆ, ਉਹ ਵੀ ਮਾੜਾ ਜਿਹਾ ਹੀ, ਇਹ ਨਹੀਂ ਵੀ ਲੱਤਾਂ ਚੁੱਕ ਚੁੱਕ ਮਾਰਦੀ ਨਾ।
ਠੀਕ ਆ। ਬਾ ਬਾ
ਜਦੋਂ ਰੱਸੀ ਪੈ ਗਈ ਫਿਰ ਭਾਵੇਂ ਗਾੜੀ ਪਹਾੜਾ ਵੀ ਹੈਗਾ ਭਾਵੇਂ ਨਹੀਂ ਹੈਗਾ, ਇਦਾਂ ਹੀ ਖਲੋ ਕੇ ਮਿਲੂਗੀ।
ਠੀਕ ਠੀਕ ਆ।
ਤੇ ਦੁੱਧ ਜ਼ਿਆਦਾ ਨਹੀਂ, ਇਹਨੇ ਪੰਦਰਾਂ ਸੌ ਲੀਟਰ ਦੁੱਧ ਕਰ ਜਾਣਾ ਵੀਰੇ।
ਬਾਕੀ ਹੈ ਨਸਲ ਵਾਲੀ ਆ, ਚੰਗੀ ਆ।
ਹਾਂ ਹੈ ਚੰਗੀ ਹੈ, ਯਾਦ ਪਾਤ ਵਾਲੀ ਆ, ਕੋਈ ਉਹ ਨਹੀਂ ਆ।
ਜੀ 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 ਸੋਹਣੀ ਸੁਨੱਖੀ ਪੂਰੀ ਆ।
ਆਵੇ
ਤੇ ਬਾਕੀ ਇੱਕ ਆਹ ਵਾ ਤੇ ਇੱਕ ਆਹ ਜਰਸੀ ਜਿਹੜੀ ਝੁੰਗੀ ਆ, ਬਹੁਤ ਹੀ ਚੰਗੀ ਆ, ਸੋਹਣੀ ਸੁਨੱਖੀ ਆ। ਚਾਰੇ ਚਾਰੇ ਵੈੜਾਂ ਸੋਹਣੀਆਂ ਵਾ, ਬਹੁਤ ਹੀ ਚੰਗੀਆਂ ਵਾ।
ਬਿਲਕੁਲ ਬਿਲਕੁਲ ਭਾਈ,
ਹਰ ਇੱਕ ਦੇ ਦੁੱਧ ਦੇ ਹਿਸਾਬ ਨਾਲ ਤੇ ਮੁੱਲ ਦੇ ਹਿਸਾਬ ਨਾਲ ਬਿਲਕੁਲ ਆਪਣੇ ਆਪ 'ਚ ਇਸ ਤਿੰਨੇ ਹੀ ਹੀਰੋਇਨਾਂ ਵਾ। ਕੋਈ ਕਟਰੀਨਾ ਕੈਫ ਆ ਤੇ ਕੋਈ ਦੂਜੀ ਆ ਤੇ ਕੋਈ ਤੀਜੀ ਆ।
ਬਿਲਕੁਲ ਬਿਲਕੁਲ। ਹਾਏ ਹਾਏ ਹਾਏ,
ਜਿਹੜੀਆਂ ਹੁੰਦੀਆਂ ਮਾਡਲਿੰਗ ਕਰਨ ਵਾਲੀਆਂ, ਉਹਨਾਂ ਨਾਲੋਂ ਕਿਸੇ ਨਾਲੋਂ ਘੱਟ ਨਹੀਂ ਗੀ ਇਹ। ਇਹ ਵੈੜਾਂ ਬਹੁਤ ਟੌਪ ਦੀਆਂ ਵਾ।
ਬਿਲਕੁਲ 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 ਬਿਲਕੁਲ
ਆਪਣੀ ਤਸੱਲੀ ਤੁਸੀਂ ਚੁਆਈ ਕਰਕੇ ਕਰ ਲੈਣੀ ਆ। ਚਵਾਈ ਕੀਤੀ ਹੋਊਗੀ, ਤੁਹਾਡੀ ਵੀ ਟੈਨਸ਼ਨ ਮੁੱਕੀ ਹੋਊਗੀ, ਵਪਾਰੀ ਦੀ ਵੀ ਤੇ ਸਾਡੀ ਵੀ ਜੀ।
ਬਿਲਕੁਲ ਬਿਲਕੁਲ ਭਾਈ,
ਕਿਉਂ ਚੈੱਕ ਪਾਸ ਕਰਕੇ ਖੜਨਾ ਤੁਹਾਡਾ ਫਰਜ਼ ਬਣਦਾ। ਤੁਸੀਂ ਪੈਸੇ ਖਰਚਣੇ ਆ, ਪੈਸੇ ਸੌਖੇ ਨਹੀਂ ਬਣਦੇ ਤੇ ਯਕੀਨ ਨਾ ਕਰਿਆ ਕਰੋ ਕਿਸੇ ਵਪਾਰੀ ਤੇ, ਭਾਵੇਂ ਕੋਈ ਵੀ ਹੋਵੇ।
ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਧੰਨਵਾਦ ਜੀ।